ਸਤਿ ਸ਼੍ਰੀ ਅਕਾਲ ਦੋਸਤੋ, Punjab ਦੇ ਜੇ ਦੇਖੀਏ ਤਾਂ 400 Crore ਰੁਪਏ ਦਾ ਘਾਟਾ ਪਾਉਣ ਵਾਲੇ ਉਹ ਲੀਡਰਾਂ ਦੇ ਮੋਢਿਆਂ ਤੇ ਚੜ੍ਹ ਕੇ ਬੈਠ ਕੇ ਸ਼ਰਾਬ ਦੇ ਵਪਾਰੀ ਕਿਹੜੇ ਸੀ, ਜਿਨ੍ਹਾਂ ਨੇ Punjab ਨੂੰ 400 Crore ਦਾ ਘਾਟਾ ਤਾਂ ਪਾਇਆ ਹੀ ਪਾਇਆ, ਦੂਜੇ ਪਾਸੇ ਇਹ ਕਿ ਆਖਰ ਬਾਅਦ ਦੇ ਵਿੱਚ ਬਕਾਇਆ ਰਾਸ਼ੀ ਮੋੜੀ ਵੀ ਹੈ ਨਹੀਂ। ਹੁਣ ਹਾਲਾਂਕਿ ਸਰਕਾਰ ਨੇ ਉਹਨਾਂ ਦੇ ਘਰ ਨਿਲਾਮ ਕਰਨ ਨੂੰ, ਪ੍ਰਾਪਰਟੀਆਂ ਨਿਲਾਮ ਕਰਨ ਦੀ ਤਿਆਰੀ ਹੈ ਜਿਹੜੀ ਕਰੀ ਹੈ, ਤੇ ਦੂਜੇ ਪਾਸੇ ਪਰ ਬੜੀ ਹੈਰਤ ਹੁੰਦੀ ਹੈ ਇਸ ਚੀਜ਼ ਨੂੰ ਸੁਣ ਕੇ ਕਿ ਪਿਛਲੀਆਂ ਸਰਕਾਰਾਂ ਦੇ ਦੌਰਾਨ 400 Crore ਦਾ ਘਾਟਾ ਉਸ ਸਟੇਟ ਨੂੰ ਜਿਹੜੀ ਪਾਈ ਪਾਈ ਵਾਸਤੇ ਮੁਹਤਾਜ ਹੋਵੇ ਤੇ ਕਰਜ਼ੇ ਚੱਕਣ ਨੂੰ ਮਜਬੂਰ ਹੋਵੇ ਸਟੇਟ ਨੂੰ ਚਲਾਉਣ ਦੇ ਵਾਸਤੇ, ਉੱਥੇ 400 Crore ਦਾ ਘਾਟਾ ਲੀਡਰਾਂ ਦੇ ਮੋਢਿਆਂ ਤੇ ਚੜ੍ਹ ਕੇ ਉਹਨਾਂ ਦੇ ਉਹ ਖਾਸ ਲੋਕ ਕਿਸ ਤਰ੍ਹਾਂ ਦੇ ਨਾਲ ਪਾ ਗਏ ਤੇ ਉਦੋਂ ਬਾਅਦ ਚ ਰਿਕਵਰੀ ਵੀ ਕਿਸੇ ਨੇ ਨਾ ਕਰੀ। ਇਹ ਚੀਜ਼ ਦਾ ਖੁਲਾਸਾ ਉਸ ਸਮੇਂ ਦੇ ਦੌਰਾਨ ਹੁੰਦਾ ਹੈ ਜਦੋਂ ਵਿੱਤ ਮੰਤਰੀ ਆਪਦੀਆਂ ਤਮਾਮ ਉਪਲਬਧੀਆਂ ਗਿਣਾ ਰਹੇ ਸੀ ਕਿ ਆਖਰ ਪੁਰਾਣੀਆਂ ਸਰਕਾਰਾਂ ਦੇ ਸਮੇਂ ਤੋਂ ਦੌਰਾਨ ਹੁਣ ਤੱਕ ਐਕਸਾਈਜ਼ ਤੋਂ ਕਿੰਨਾ ਪੈਸਾ, ਯਾਨੀ ਕਿ ਸ਼ਰਾਬ ਤੋਂ ਕਿੰਨਾ ਮੋਟਾ ਪੈਸਾ ਹੈ ਜਿਹੜਾ ਉਹ ਆਖਰਕਾਰ ਪਹਿਲਾਂ ਨਾਲੋਂ ਆਮਦਨੀ ਦੇ ਰੂਪ ਦੇ ਵਿੱਚ ਸੂਬੇ ਦੇ ਖਜ਼ਾਨੇ ਦੇ ਵਿੱਚ ਆ ਰਿਹਾ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਇੱਕ ਬਹੁਤ ਵੱਡੀ ਰੇਸ਼ੋ ਦਾ ਫਰਕ ਹੈ ਜਿਹੜਾ, ਕਿਉਂਕਿ Punjab ਦੇ ਵਿੱਚ ਜੇ ਗੱਲ ਕਰੀਏ ਜਾਂ ਬਾਕੀ ਸੂਬਿਆਂ ਦੇ ਵਿੱਚ ਵੀ ਐਕਸਾਈਜ਼ ਯਾਨੀ ਕਿ ਸ਼ਰਾਬ ਦਾ ਕਾਰੋਬਾਰ ਤੇ ਮਾਈਨਿੰਗ ਦਾ ਕਾਰੋਬਾਰ ਅਜਿਹੇ ਦਿਲਚਸਪ ਵੀ ਤੇ ਸਭ ਤੋਂ ਜ਼ਿਆਦਾ ਵਿਵਾਦਿਤ ਕਾਰੋਬਾਰ ਰਹੇ ਨੇ, ਜਿਨ੍ਹਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਇਲਜ਼ਾਮ ਲੱਗ ਗਏ ਤੇ ਕਿੰਨੇ ਹੀ ਲੋਕ ਇਹਦੇ ਵਿੱਚ ਚੰਗੇ ਅਮੀਰ ਰਈਸ ਬਣ ਗਏ ਸਮੇਂ ਦਰ ਸਮੇਂ। ਹੁਣ ਗੱਲ ਜਿਹੜੀ ਹਰਪਾਲ ਚੀਮਾ ਨੇ ਅੱਜ ਸਾਂਝੀ ਕਰੀ, ਉਹਦੇ ਵਿੱਚ ਉਹਨਾਂ ਨੇ ਦੱਸੇ ਤਾਂ ਡਾਟੇ ਸੀਗੇ ਕਿ ਸੂਬੇ ਦੇ ਵਿੱਚ ਜੇ ਅੱਜ ਹਾਲਾਤ ਦੇਖੇ ਜਾਣ ਤਾਂ ਐਕਸਾਈਜ਼ ਨੂੰ ਲੈ ਕੇ ਕੀ ਨੇ, ਪਰ ਦੂਜੇ ਜਦੋਂ ਨਿਕਲ ਕੇ ਪੂਰਾ ਡਾਟਾ ਸਾਹਮਣੇ ਆਇਆ ਤਾਂ ਉਹਦੇ ਵਿੱਚ ਇਹ ਵੀ ਸੀ ਵੀ 400 Crore ਰੁਪਏ ਦਾ ਘਾਟਾ ਪਾ ਗਏ, ਤਾਂ ਉਹ ਲੋਕ ਆਖਰ ਹੈਗੇ ਕਿਹੜੇ ਨੇ। ਹਾਲਾਂਕਿ ਹਜੇ ਵੀ ਤਦ ਤੱਕ ਉਹਨਾਂ ਦੇ ਨਾਮ ਜਨਤਕ ਜੇ ਕਿਹਾ ਜਾਵੇ ਕਰਨ ਨੂੰ ਲੈ ਕੇ, ਕਿਉਂਕਿ ਮਾਮਲੇ ਉਹਨਾਂ ਦੇ ਕਈ ਸਬਜੂਡਿਸ ਨੇ ਕੋਰਟਾਂ ਦੇ ਵਿੱਚ, ਉਹਨਾਂ ਨੇ ਆਪਦੀਆਂ ਜ਼ਮੀਨਾਂ, ਪ੍ਰਾਪਰਟੀਆਂ, ਘਰਾਂ ਨੂੰ ਨਿਲਾਮ ਹੋਣ ਤੋਂ ਬਚਣ ਦੇ ਵਾਸਤੇ ਪਨਾਹ ਕਹਿ ਸਕਦੇ ਹਾਂ ਲਈ ਹੈ। ਭਾਵੇਂ ਵਿੱਤ ਮੰਤਰੀ ਦੀ ਇਹ ਗੱਲ ਕਹਿਣੀ ਕਿ ਅਫਸਰ ਸਖਤ ਕਦਮ ਚੱਕ ਰਹੇ ਨੇ ਤਾਂ ਕਿ ਉਹਨਾਂ ਦੇ ਪੈਸਾ ਜਿਹੜਾ Punjab ਦੇ ਖਜ਼ਾਨੇ 'ਚ Recover ਕੀਤਾ ਜਾ ਸਕੇ, ਤਾਂ ਉਸ ਸਮੇਂ ਦੇ ਦੌਰਾਨ ਜਿਹੜੇ ਡਾਟੇ ਨਿਕਲ ਕੇ ਸਾਹਮਣੇ ਆਉਂਦੇ ਨੇ ਵੀ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਸੂਬਾ ਮਾਲੋਮਾਲ ਕਰਤਾ ਸ਼ਰਾਬ ਦੇ ਪੱਖੋਂ। ਲਾਲ ਪਰੀ ਨੇ ਦੇਖੀਏ ਤਾਂ ਕਈ ਲੋਕ ਜਿੱਥੇ ਬਣਾਏ ਤਾਂ ਉੱਥੇ ਸੂਬੇ ਨੂੰ ਵੀ ਮੋਟਾ ਪੈਸਾ ਜਿਹੜਾ ਵੱਟ ਕੇ ਦਿੱਤਾ। ਉਹ ਗੱਲ ਅਲੱਗ ਹੈ ਵੀ ਲਾਲ ਪਰੀ ਕਰਕੇ ਕਈ ਘਰਾਂ ਦੇ ਕਲੇਸ਼ ਨੇ ਜਿਹੜੇ ਉਹ ਵੀ ਸਿਖਰ ਤੇ ਰਹਿੰਦੇ ਨੇਗੇ। ਪਰ ਜੇ ਅੰਕੜਿਆਂ ਦੀ ਗੱਲ ਕਰੀ ਜਾਵੇ ਤਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਜਦੋਂ ਦੇਖਦੇ ਹਾਂ ਤਾਂ Punjab ਦੀ ਜਿਹੜੀ ਐਕਸਾਈਜ਼ ਪਾਲਿਸੀ ਹੈ ਉਹਦੇ ਤੋਂ 6264 Crore ਰੁਪਈਆ ਕਹਿੰਦੇ 2022-23, ਯਾਨੀ ਕਿ ਜਦੋਂ ਸਰਕਾਰ ਬਣੀ ਆ 22-23 ਦੇ ਵਿੱਚ ਵੱਧ ਕੇ 10,200 Crore ਰੁਪਏ ਤੱਕ ਪਹੁੰਚ ਜਾਂਦਾ। 24-25 ਯਾਨੀ ਕਿ ਅਗਲੀ ਕਿਸ਼ਤ ਹਜੇ ਆਉਣੀ ਬਾਕੀ ਹੈ, ਹਜੇ ਤੱਕ ਜਿਹੜਾ 10,200 Crore ਰੁਪਈਆ ਰੈਵਨਿਊ ਤੱਕ ਪਹੁੰਚ ਜਾਂਦਾ ਹੈ। 2024-25 ਵਾਸਤੇ ਕਹਿੰਦੇ 10,145 Crore ਰੁਪਏ ਦਾ ਟੀਚੇ ਨੂੰ ਪਾਰ ਕਰਨ ਦੀ ਸੰਭਾਵਨਾ ਜਿਹੜੀ ਉਹ ਕਿਤੇ ਨਾ ਕਿਤੇ ਸਰਕਾਰ ਲਾਉਂਦੀ ਹੈ। ਉਦੋਂ ਬਾਅਦ ਚ ਈ ਟੈਂਡਰਿੰਗ ਪ੍ਰਣਾਲੀ ਨਾਲ ਕਹਿੰਦੇ 179 ਜਿਹੜੇ ਪਰਚੂਨ ਸ਼ਰਾਬ ਦੇ ਅਲਾਟ ਕੀਤੇ ਸੀ, ਉਹਦੇ ਤੋਂ 8681 Crore ਰੁਪਏ ਦੀਆਂ ਪ੍ਰਾਪਤੀਆਂ ਨਾਲ 871 Crore ਰੁਪਏ ਦਾ ਵਾਧੂ ਪ੍ਰੀਮੀਅਮ ਵਜੋਂ ਮਿਲਿਆ, ਯਾਨੀ ਕਿ ਜਿੰਨਾ ਟੀਚਾ ਸੀ ਉਦੋਂ ਵੱਧ ਕੇ ਮਿਲਿਆਗਾ। ਹੁਣ ਇਹਦੇ 'ਚ ਇਹ ਜ਼ਿਕਰ ਕਰਦੇ ਨੇ ਵੀ 2002 ਤੋਂ 2007 ਤੱਕ ਕਾਂਗਰਸ ਦੇ ਸਮੇਂ ਦੇ ਦੌਰਾਨ 6.9% ਦੀ ਗਿਰਾਵਟ ਆਈ ਸੀਗੀ ਜਦੋਂ ਉਸ ਸਮੇਂ ਦੇ ਦੌਰਾਨ, ਜਦੋਂ ਬਾਅਦ ਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਬਾਅਦ ਦੇ ਵਿੱਚ ਤੱਕ ਮਾਲੀਆ ਜਿਹੜਾ ਉਹ ਘਟ ਜਾਂਦਾ ਹੈਗਾ। ਉਦੋਂ ਬਾਅਦ ਚ ਅਕਾਲੀ ਭਾਜਪਾ ਸਰਕਾਰ ਦੀ ਵੀ ਜਿਹੜੀ ਗੱਲ ਕਰੀਏ, ਉਹਦੇ ਵਿੱਚ ਡਾਟੇ ਦੱਸਦੇ ਨੇ ਵੀ 2016-17 ਦੇ ਵਿੱਚ ਜਿਹੜਾ ਰੈਵਨਿਊ ਸੀ ਉਦੋਂ ਵੀ ਉਹ ਘਟਿਆ ਸੀ। 2017 ਤੋਂ 2022 ਤੱਕ ਦੇ ਕਾਂਗਰਸ ਦੇ ਸ਼ਾਸਨ ਦੇ ਦੌਰਾਨ ਵੀ ਕਹਿੰਦੇ ਆਏ ਅੰਕੜੇ, ਸੂਬੇ ਦੀ ਜ਼ਹਿਰੀਲੀ ਸ਼ਰਾਬ ਦੇ ਵੀ ਕਈ ਅੰਕੜੇ ਆਏ ਸੀ ਜਿਹਦੇ ਵਿੱਚ 100 ਤੋਂ ਜ਼ਿਆਦਾ ਮੌਤਾਂ ਹੋ ਗਈਆਂ ਸੀਗੀਆਂ। ਹੁਣ ਇਹਦੇ ਵਿੱਚ ਜੇ ਗੱਲ ਕਰੀਏ ਸਾਲ ਦਰ ਸਾਲ ਪੜਾਵ ਦੇ ਹਿਸਾਬ ਦੇ ਨਾਲ, ਤਾਂ ਵਿੱਤ ਮੰਤਰੀ ਨੇ ਜਿਹੜੇ ਡਾਟੇ ਸਾਂਝੇ ਕਰੇ ਨੇ ਉਹਦੇ ਵਿੱਚ ਕਈ ਡਾਟੇ ਬੜੇ ਹੈਰਾਨ ਕਰਨ ਵਾਲੇ ਨੇ, ਜਿਹਦੇ ਵਿੱਚ ਇਹ ਗੱਲ ਸਪਸ਼ਟ ਤੌਰ ਤੇ ਦਿਖਾਉਂਦੇ ਨੇ ਵੀ 2002 ਤੋਂ ਲੈ ਕੇ 2007 ਤੱਕ ਦੇ ਕਾਂਗਰਸ ਦੇ ਸ਼ਾਸਨ ਦੇ ਦੌਰਾਨ 6.9% ਦੇ ਨਾਲ ਜਿਹੜਾ ਕਿ ਜੋ ਕਹਿੰਦੇ ਸਾਲ 2002 ਵਿੱਚ 1462 ਕਰੋੜ ਰੁਪਏ ਸੀ, ਉਹ ਘਟ ਕੇ 2007 ਦੇ ਵਿੱਚ 1313 ਕਰੋੜ ਤੇ ਆ ਜਾਂਦਾ। ਉਸ ਤੋਂ ਬਾਅਦ ਜੇ ਦੇਖੀਏ ਤਾਂ ਕਹਿੰਦੇ ਮਾਫੀਆ ਸ਼ਬਦ ਵੀ ਕਹਿੰਦੇ ਉਸ ਸਮੇਂ ਦੇ ਦੌਰਾਨ ਸਾਹਮਣੇ ਆਉਂਦਾ ਹੈ ਕਿ ਆਖਰ ਮਾਫੀਏ ਦੇ ਕਰਕੇ ਹੀ ਕਿਤੇ ਨਾ ਕਿਤੇ ਇਹ ਵੱਡਾ ਨੁਕਸਾਨ ਝੱਲਣਾ ਪਿਆ, ਕਿਉਂਕਿ ਪੈਰਲਲ ਜਿਹੜਾ ਇੱਕ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ ਸੀਗਾ, ਯਾਨੀ ਕਿ ਇੱਕ ਪਾਸੇ ਸਰਕਾਰ ਦੀ ਸ਼ਰਾਬ, ਦੂਜੇ ਪਾਸੇ ਮਾਫੀਆ ਦੀ ਸ਼ਰਾਬ, ਜਿਹੜੇ ਕਿ ਇਹ ਤਾਂ ਆਰੋਪ ਇਹੀ ਲਾਉਂਦੇ ਨੇ ਵੀ ਉਹਨਾਂ ਦੇ ਆਪਦੇ ਲੋਕ ਸੀਗੇ। ਹੁਣ ਇਹ ਤੋਂ ਬਾਅਦ ਜਦੋਂ ਅੱਗੇ ਸਮਾਂ ਵਧਿਆ, ਉਦੋਂ ਬਾਅਦ 2015-16 ਵਿੱਚ ਜਿਹੜੇ ਪ੍ਰਾਪਤ ਹੋਇਆ, ਕਹਿੰਦੇ ਉਹਦੇ 'ਚ 4796 ਕਰੋੜ ਰੁਪਏ ਦਾ ਮੁਕਾਬਲੇ ਸਾਲ 2016-17 ਦੇ ਵਿੱਚ 400 ਕਰੋੜ ਰੁਪਏ ਦੇ ਘਾਟੇ ਦੇ ਨਾਲ 4400 ਕਰੋੜ ਰੁਪਏ ਰਹਿ ਗਿਆ। ਉਦੋਂ ਬਾਅਦ ਉਹ ਦੱਸਦੇ ਨੇ, ਕਹਿੰਦੇ 2017 ਤੋਂ ਬਾਅਦ ਉਹ 2022 ਤੱਕ ਕਾਂਗਰਸ ਸ਼ਾਸਨ ਦੇ ਦੌਰਾਨ ਇਸੇ ਤਰ੍ਹਾਂ ਦੇ ਨਾਲ ਚੱਲਣ ਚੱਲਦਾ ਰਿਹਾ ਤੇ ਪਹਿਲੇ 3 ਸਾਲਾਂ ਦੇ ਵਿੱਚ ਲਗਭਗ ਸਥਿਤੀ ਵਿੱਤੀ ਸਾਲ 2021 ਤੋਂ 22 ਤੱਕ 6200 ਕਰੋੜ ਰੁਪਏ ਤੱਕ ਪਹੁੰਚ ਸਕਿਆ। ਉਦੋਂ ਬਾਅਦ ਕਾਂਗਰਸ ਦੇ ਕਾਰਜਕਾਲ ਦੇ ਦੌਰਾਨ ਵਾਪਰੀ ਦੁਖਦਾਈ ਜ਼ਹਿਰੀਲੀ ਸ਼ਰਾਬ ਦੀ ਘਟਨਾ ਦੇ ਵਿੱਚ 128 ਲੋਕਾਂ ਦੀ ਜਾਨ ਚਲੀ ਗਈ ਸੀਗੀ। ਹੁਣ ਇਹਦੇ 'ਚ ਸਰਕਾਰ ਇਹ ਦਰਸਾਉਂਦੀ ਹੈ ਵੀ ਸਾਡੇ ਸਮੇਂ ਦੇ ਦੌਰਾਨ ਤਾਂ ਬਹੁਤ ਵੱਧ ਗਏ, ਪਰ ਗੱਲ ਹੈ 400 ਕਰੋੜ ਰੁਪਈਆ। 400 ਕਰੋੜ ਦਾ ਘਾਟਾ ਕੀ ਭਗਵੰਤ ਮਾਨ ਸਰਕਾਰ ਪੂਰਾ ਕਰ ਪਾਊਗੀ? ਤੇ ਦੂਜੇ ਪਾਸੇ ਇਹ ਹੈ ਕਿ ਲਾਲ ਪਰੀ ਦੇ ਇੰਨਾ ਜ਼ਿਆਦਾ ਜਦੋਂ ਇੱਕ ਰੈਵਨਿਊ ਦਾ ਵੱਡਾ ਸਾਧਨ ਹੋਵੇ, ਕਰੋਨਾ ਸਮੇਂ ਦੇ ਦੌਰਾਨ ਵੀ ਦੇਖਿਆ ਸੀ ਵੀ ਰਾਸ਼ਨ ਦੇ ਨਾਲ ਨਾਲ ਲੋਕ ਇਹਨੂੰ ਵੀ ਪਿੱਟਦੇ ਨਜ਼ਰ ਆਏ ਜਿਹੜੇ ਲਾਲ ਪਰੀ ਦੇ ਸ਼ੌਕੀਨ ਸੀਗੇ, ਪਰ ਸ਼ਰਾਬ ਦੇ ਉੱਤੇ ਟਿਕਿਆ ਇਹ ਮਾਲੀਆ। ਹੁਣ ਜਿਹੜਾ ਘਾਟਾ ਪਿਆ Punjab ਨੂੰ, ਉਹ ਆਖਰ ਕਿਹਦੇ ਮੋਢਿਆਂ ਤੇ ਸਿਰ ਤੇ ਚੜ੍ਹ ਕੇ ਸੀਗਾ, ਇਹਦੇ ਵੀ ਖੁਲਾਸਾ ਹੋਣਾ ਬੇਹੱਦ ਜ਼ਰੂਰੀ ਆ।